ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Jalandhar Press Club ਵਿਖੇ ਸਲਾਨਾ ਜਨਰਲ ਇਜਲਾਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਧਾਨ Satnam Singh Manak ਦੇ ਵੱਲੋਂ ਇੱਕ ਸਾਲ ਦੇ ਕਾਰਜਕਾਲ ਦੌਰਾਨ ਕੀਤੀਆਂ ਗਈਆਂ ਪ੍ਰਾਪਤੀਆਂ ਦੀ Report ਪੇਸ਼ ਕੀਤੀ ਗਈ। ਇਸ ਦੌਰਾਨ ਪੱਤਰਕਾਰਾਂ ਨੂੰ ਕੁਝ ਸੁਝਾਅ ਵੀ ਦਿੱਤੇ ਗਏ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਨਵੇਂ ਸਾਲ ਲਈ ਸਾਰੇ ਪੱਤਰਕਾਰ ਭਾਈਚਾਰੇ ਨੂੰ, ਆਪਣੇ Press Club ਦੇ ਮੈਂਬਰਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਕਿ ਉਹਨਾਂ ਲਈ ਇਸ ਸਾਲ ਖੁਸ਼ੀਆਂ ਭਰਿਆ ਹੋਵੇ। ਜਿੱਥੋਂ ਤੱਕ ਅੱਜ ਦਾ ਜਿਹੜਾ ਸਾਲਾਨਾ Meeting ਹੋਈ ਹੈ Punjab Press Club ਦੀ, ਉਹਦੇ 'ਚ ਦੋ ਤਿੰਨ ਮੁੱਦੇ ਖਾਸ ਤੌਰ ਤੇ ਉੱਭਰੇ ਆ। ਇੱਕ ਤਾਂ ਜਿਹੜੇ ਪੱਤਰਕਾਰ ਆ, ਉਹਨਾਂ ਦਾ ਕੋਈ ਬੀਮਾ ਕਰਵਾਇਆ ਜਾਵੇ। ਉਹਦੇ 'ਚ ਬਹੁਤ ਸਾਰੇ ਮੈਂਬਰਾਂ ਨੇ ਕਿਹਾ ਕਿ Press Club ਵੀ ਉਹਦੇ 'ਚ ਕੰਟਰੀਬਿਊਟ ਕਰੇ ਤੇ ਜਿਹੜਾ ਸੰਬੰਧਿਤ ਮੈਂਬਰ ਹੈ, ਉਹਦਾ ਵੀ ਕੰਟਰੀਬਿਊਸ਼ਨ ਲੈ ਕੇ ਕਿਸੇ ਕੰਪਨੀ ਨਾਲ ਗੱਲ ਕਰਕੇ ਜਿਹੜਾ ਉਹਨਾਂ ਦਾ ਬੀਮਾ ਕਰਵਾਇਆ ਜਾਵੇ। ਇਹਦੇ ਤੇ ਅਸੀਂ ਵਿਚਾਰ ਕਰਕੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ। ਦੂਜੀ ਗੱਲ ਇਹ ਉੱਭਰ ਕੇ ਸਾਹਮਣੇ ਆਈ ਹੈ ਕਿ ਕਈ ਪੱਤਰਕਾਰ ਸਾਥੀਆਂ ਨੂੰ ਜਿਹੜੇ Yellow Card ਬਣਾਉਣ 'ਚ ਸਮੱਸਿਆ ਆ ਰਹੀ ਹੈ। ਉਹ ਵੀ ਸਾਰਿਆਂ ਦੀਆਂ ਸ਼ਿਕਾਇਤਾਂ ਸੁਣ ਕੇ ਉਹਨਾਂ ਦੀਆਂ ਜਿਨ੍ਹਾਂ ਨੂੰ ਕੁਝ ਮੁਸ਼ਕਲਾਂ ਹੈਗੀਆਂ, ਉਹ ਸਰਕਾਰ ਨਾਲ ਗੱਲ ਕਰਕੇ ਉਹਨੂੰ ਹੱਲ ਕਰਾਉਣ ਦਾ ਯਤਨ ਕਰਾਂਗੇ। ਤੇ ਬਾਕੀ ਜਿਹੜੀ ਇੱਕ ਗੱਲ ਇਹ ਉੱਭਰੀ ਆ, ਉਹ ਪਹਿਲਾਂ ਵੀ ਸਾਡੇ ਧਿਆਨ 'ਚ ਸੀਗੀ ਕਿ ਉੱਥੇ ਇੱਕ ਜਿਹੜਾ ਸਾਡਾ Press Club ਦਾ ਜਿੱਥੇ Meeting ਕਰਦੇ ਆ, ਜਿੱਥੇ ਪ੍ਰੈਸ ਕਾਨਫਰੰਸਾਂ ਹੁੰਦੀਆਂ, ਉਹ ਤੋਂ ਇਲਾਵਾ ਵੀ ਕੋਈ ਜਿਹੜਾ ਇੱਕ ਛੋਟਾ ਜਿਹਾ Hall ਹੋਵੇ ਜਿਹਦੇ 'ਚ ਕੋਈ ਪੱਤਰਕਾਰ ਆਪਣੇ ਪਰਿਵਾਰ ਦੇ ਫੰਕਸ਼ਨ ਕਰ ਸਕਣ ਜਾਂ ਕਿਸੇ ਨੂੰ ਪਾਰਟੀ ਦੇਣਾ ਚਾਹੁੰਦੇ ਆ ਜਾਂ ਕੋਈ ਹੋਰ ਮਿਲਣ ਲਈ ਉਹਨਾਂ ਨੇ Meeting ਕਰਨ ਲਈ ਇਕੱਠੇ ਹੋਣਾ, ਉਹਦੇ ਲਈ ਕੋਈ ਪ੍ਰਬੰਧ ਹੋਵੇ। ਇਹ ਸਾਡੇ ਪਹਿਲਾਂ ਹੀ ਧਿਆਨ 'ਚ ਹੈ ਤੇ ਇਹਦੇ ਲਈ ਕੁਛ ਨਾ ਕੁਛ ਜ਼ਰੂਰ ਅਸੀਂ ਕਰਾਂਗੇ ਆਉਣ ਵਾਲੇ ਇਸ ਸਮੇਂ 'ਚ। ਬਾਕੀ ਜਿਹੜੀਆਂ ਕੌਮੀ ਪੱਧਰ 'ਤੇ ਤੇ Punjab ਪੱਧਰ 'ਤੇ ਪੱਤਰਕਾਰਾਂ ਲਈ ਚੁਣੌਤੀਆਂ ਵੱਧ ਰਹੀਆਂ ਹੈਗੀਆਂ, ਉਹਦੇ ਬਾਰੇ ਵੀ ਪੱਤਰਕਾਰਾਂ ਨੇ ਬੜੀ ਚਿੰਤਾ ਪ੍ਰਗਟ ਕੀਤੀ ਹੈ ਤੇ ਉਹਦੇ 'ਚ ਜਿੰਨਾ ਵੀ ਅਸੀਂ ਲੋਕਾਂ ਦਾ ਸਹਿਯੋਗ ਲੈ ਕੇ, ਸਾਰੇ ਪੱਤਰਕਾਰ ਭਾਈਚਾਰੇ ਦਾ ਸਹਿਯੋਗ ਲੈ ਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਹੈ, ਉਹਦੇ ਬਾਰੇ ਉਹਨਾਂ ਦਾ ਵੀ ਸਾਹਮਣਾ ਕਰਨ ਦਾ ਯਤਨ ਕਰਾਂਗੇ। ਇੱਕ ਜਿਹੜੀ ਹੋਰ ਗੱਲ ਉੱਭਰੀ ਹੈ ਕਿ ਨਵੇਂ ਜਿਹੜੇ ਪ੍ਰੈਸ ਕਾਨੂੰਨ ਬਣ ਰਹੇ ਆ ਕੌਮੀ ਪੱਧਰ 'ਤੇ, ਉਹਦੇ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦੇਣ ਲਈ ਜਿਹੜੀ ਕੋਈ ਵਰਕਸ਼ਾਪ ਵਗੈਰਾ ਉਹ ਲਵਾਈ ਜਾਵੇ। ਵੀ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਈਆਂ, ਜਿਹਦੇ 'ਚ ਅਸੀਂ ਆਉਣ ਵਾਲੇ ਸਮੇਂ 'ਚ ਧਿਆਨ ਦੇਵਾਂਗੇ। ਮੈਂ ਜਿਹੜਾ ਅਖੀਰ ਵਿੱਚ ਜਿਹੜੇ Punjab Press Club ਦੇ ਸਾਰੇ ਮੈਂਬਰ ਜਿਨ੍ਹਾਂ ਵੱਲੋਂ ਸਾਨੂੰ ਬੇਹੱਦ ਸਹਿਯੋਗ ਮਿਲਿਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਆਸ ਪ੍ਰਗਟ ਕਰਦਾ ਕਿ ਅਗਲੇ ਸਮੇਂ 'ਚ ਵੀ ਇਸੇ ਹੀ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲਦਾ ਰਹੇਗਾ ਕਿ ਇਹ ਅਦਾਰਾ ਬੜੇ ਸੰਘਰਸ਼ ਨਾਲ ਜਿਹੜਾ RN Singh ਨੇ, ਮੇਜਰ ਸਿੰਘ ਨੇ ਤੇ ਲਖਵਿੰਦਰ ਜੌਹਲ ਨੇ ਬੜੇ ਸੰਘਰਸ਼ ਨਾਲ ਬਣਾਇਆ ਵੀ ਹੈ ਤੇ ਇਹਨੂੰ ਚਲਾਇਆ ਵੀ ਹੈ। ਤੇ ਮੈਂ ਜ਼ਿਆਦਾ ਦਾਅਵਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਸਾਡੀ ਜਿਹੜੀ ਇਹ ਟੀਮ ਆ, ਇਹਦਾ ਕਾਰਜਕਾਲ ਖਤਮ ਹੋਏਗਾ ਤੇ ਬਹੁਤ ਮੈਂਬਰ ਜਿਹੜੇ ਆ ਉਹ ਸੰਤੁਸ਼ਟੀ ਮਹਿਸੂਸ ਕਰਨਗੇ ਕਿ ਇਹਨਾਂ ਨੇ ਵੀ ਆਪਣੇ ਸਮੇਂ 'ਚ ਕੁਝ ਨਾ ਕੁਝ ਠੋਸ ਕੀਤਾ। ਸ਼ੁਕਰੀਆ, ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।